ਕੇਵਲ ਜਿਹੜੇ ਨਾਮ ਕਰਕੇ ਸੰਤ ਉਹ ਨਹੀਂ, ਜਿਹੜੇ ਅੰਦਰੋਂ ਸੰਤ ਨੇ, ਕਿਉਂਕਿ ਸੰਤਾਂ ਦੀ ਵਿਚਾਰ ਬਾਣੀ ਵਿੱਚ ਬਹੁਤ ਵਿਸਥਾਰ ਸਹਿਤ ਮਹਾਰਾਜ ਨੇ ਲਿਖੀ ਹੈ। ਸਤਿਗੁਰਾਂ ਨੇ ਸੰਤਾਂ ਬਾਰੇ ਲਿਖਿਆ ਹੈ ਔਰ ਭਗਤਾਂ ਨੇ ਸੰਤਾਂ ਬਾਰੇ ਲਿਖਿਆ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਕਈ ਵਾਰ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਤੇ ਜਿਹੜੇ ਕੁਛ ਨਕਲੀ ਸੰਤ, ਕੁਛ ਨਾ ਸ਼ਬਦ ਵਰਤਾਂ, ਬਹੁਤ ਕਹਿ ਲਾਂ, ਜਿਹੜੇ ਬਹੁਤ ਨਕਲੀ ਸੰਤ ਬਣ ਗਏ ਨਾ, ਤੇ ਇਹਨਾਂ ਨੇ ਸੰਤ ਸ਼ਬਦ ਨੂੰ ਬੜੀ ਲਾਜ ਜਿਹੀ ਲਾ ਦਿੱਤੀ ਹੈ। ਤੇ ਫਿਰ ਕਈਆਂ ਦਾ ਸੰਤ ਪਦ ਤੋਂ, ਸੰਤ ਸ਼ਬਦ ਤੋਂ ਭਰੋਸਾ ਹੀ ਉੱਠ ਗਿਆ। ਤੇ ਉਹ ਫਿਰ ਬੜੀਆਂ ਖੋਜਾਂ ਕਰਦੇ ਆ, ਬੜੇ ਗ੍ਰੰਥਾਂ ਦੇ ਹਵਾਲੇ ਦਿੰਦੇ ਵੀ ਸੰਤ ਤੇ ਕੋਈ ਹੈ ਹੀ ਨਹੀਂ। ਉਹ ਫਿਰ ਕਹਿਣਗੇ, ਵੇਖੋ ਜੀ, ਇਤਿਹਾਸ ਪੜ੍ਹੋ, ਕਿਤੇ ਨਹੀਂ ਲਿਖਿਆ ਕਿ ਬਾਬਾ ਬੁੱਢਾ ਸਾਹਿਬ ਸੰਤ, ਭਾਈ ਲਿਖਿਆ ਹੈ। ਫਿਰ ਉਹ ਦਲੀਲ ਦਿੰਦੇ ਆ ਵੀ ਬੜੇ ਸ਼ਹੀਦ ਸਿੰਘ ਹੋਏ ਨੇ ਤੇ ਕਿਸੇ ਦੇ ਨਾਂ ਦੇ ਨਾਲ ਵੀ ਸੰਤ ਨਹੀਂ ਲੱਗਾ ਹੋਇਆ, ਭਾਈ ਸ਼ਬਦ ਹੀ ਲੱਗਾ ਹੈ। ਪਰ ਜਦੋਂ ਗੁਰਬਾਣੀ ਪੜ੍ਹਾਂਗੇ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਾਂਗੇ, ਤੇ ਭੁਲੇਖੇ ਵਿੱਚ ਨਾ ਰਹਿਓ, 5 ਸਾਲ ਦੀ ਉਮਰ ਦੇ ਬੱਚੇ ਨੂੰ ਕਬੀਰ ਨੇ ਸੰਤ ਲਿਖਿਆ ਹੋਇਆ ਹੈ। ਆਖੋ ਸਤਿਨਾਮ ਸ੍ਰੀ। ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ, ਇਹ ਬਾਣੀ 'ਚ ਲਿਖਿਆ ਸ਼ਬਦ। ਕਬੀਰ ਜੀ ਦੇ ਮੁਤਾਬਕ ਜਿਹੜੇ ਭਗਤ ਪ੍ਰਹਿਲਾਦ ਉਹ ਸੰਤ ਨੇ, ਉਹਨਾਂ ਸੰਤ ਕਿਹਾ। ਤਾਂ ਸੰਤਾਂ ਦੇ ਬਾਬਤ ਦੋ ਤਰ੍ਹਾਂ ਦੇ ਬਚਨ ਵੀ ਸੰਤ ਕੌਣ ਨੇ ਤੇ ਕਿਹੜੇ ਸੰਤਾਂ ਤੋਂ ਬਚ ਕੇ ਰਹਿਣਾ। ਮੈਂ ਦੋਵੇਂ ਪ੍ਰਮਾਣ ਟੂਕ ਮਾਤਰ ਤੁਹਾਡੇ ਚਰਨਾਂ ਦੇ ਵਿੱਚ ਰੱਖ ਦਿਆਂ। ਪਹਿਲੋਂ ਜਿਹੜੇ ਨਕਲੀ ਸੰਤ ਨੇ ਉਹਨਾਂ ਦੇ ਬਾਰੇ ਕਬੀਰ ਸਾਹਿਬ ਦਾ ਬੜਾ ਪਿਆਰਾ ਬਚਨ ਹੈ, ਗਜ ਸਾਢੇ ਤੈ ਤੈ ਧੋਤੀਆਂ, ਤਿਹਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਤੇ ਇਹ ਕਹਿਣ ਤੋਂ ਵੀ ਮੈਂ ਝਕਾਂਗਾ ਨਹੀਂ, ਅੱਜ ਬਨਾਰਸੀ ਠੱਗ ਬਹੁਤੇ ਹੋ ਗਏ ਨੇ। ਆਖੋ ਸਤਿਨਾਮ ਸ਼੍ਰੀ। ਪਰ ਨਾਲ ਇਹ ਵੀ ਬਚਨ ਹੈ ਕਿ ਜੇ ਬਨਾਰਸੀ ਠੱਗਾਂ ਦੀ ਅੱਜ ਭਰਮਾਰ ਹੈ, ਤੇ ਇਹ ਵੀ ਨਹੀਂ ਕਿਹਾ ਜਾ ਸਕਦਾ ਵੀ ਸੰਤ ਬਿਲਕੁਲ ਖਤਮ ਹੋ ਗਏ ਆ। ਜਿਸ ਦਿਨ ਇਸ ਮਾਤ ਲੋਕ ਵਿੱਚੋਂ, ਇਸ ਧਰਤੀ ਤੋਂ, ਇਸ ਭੋਇੰ ਤੋਂ ਸੰਤ ਪੂਰਨ ਤੌਰ ਤੇ ਮੁੱਕ ਜਾਣਗੇ, ਖਤਮ ਹੋ ਜਾਵਣਗੇ, ਧਰਤੀ ਵੀ ਪਿੱਛੇ ਬਾਕੀ ਨਹੀਂ ਬਚੇਗੀ, ਇਹ ਧਰਤੀ ਦਾ ਵੀ ਵਿਨਾਸ਼ ਹੋ ਜਾਵੇਗਾ। ਸੋ ਸੰਤ ਅੱਜ ਵੀ ਹਨ ਤੇ ਉਹਨਾਂ ਸੰਤਾਂ ਦੀ ਜੇ ਪਹਿਚਾਨ ਕਰਨੀ ਹੈ ਤੇ ਪਰਿਭਾਸ਼ਾ ਬੜੀ ਸੋਹਣੀ ਲਿਖੀ ਹੋਈ ਹੈ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੋ ਇਹ ਵੀ ਹੁਣ ਪੂਰਨ ਸੰਤਾਂ ਦੀ ਅਵਸਥਾ ਹੀ ਹੈ ਜੋ ਅੱਜ ਉਪਦੇਸ਼ ਹੈ, ਚਿਤਵੰਤ ਚਰਨ ਕਮਲੰ, ਜਿਹੜੇ ਪੂਰਨ ਸਾਧੂ ਨੇ, ਸੰਤ ਨੇ, ਸਾਧਨਾ ਵਾਲੇ ਨੇ, ਸ਼ਾਂਤ ਚਿੱਤ ਨੇ, ਉਹ ਕਿਹੜੀ ਅਵਸਥਾ ਵਿੱਚ? ਚਿਤਵੰਤ, ਸਦਾ ਹੀ ਚੇਤੇ ਕਰਦੇ ਆ। ਜਾਂ ਉਹਨਾਂ ਦੇ ਚਿੱਤ ਵਿੱਚ ਕੀ ਹੈ? ਸਦਾ ਹੀ ਚਰਨ ਕਮਲੰ, ਪਰਮਾਤਮਾ ਦੇ ਚਰਨ ਕਮਲ ਸਦਾ ਹੀ ਉਹਨਾਂ ਦੇ ਚੇਤੇ ਵਿੱਚ ਰਹਿੰਦੇ ਆ। ਉਹ ਪਰਮਾਤਮਾ ਦੇ ਚਰਨਾਂ ਕਮਲਾਂ ਵਿੱਚ ਸਦਾ ਹੀ ਜਿਹੜਾ ਆਪਣਾ ਧਿਆਨ ਹੈ ਨਾ, ਉਹ ਜੋੜੀ ਰੱਖਦੇ ਆ। ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਏ। ਸੋ ਉਹ ਮਨ ਦੀ ਚਿਤਵਨੀ ਕਰਕੇ ਸਦਾ ਹੀ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਵਿੱਚ ਆਪਣੇ ਚਿੱਤ ਨੂੰ ਜੋੜੀ ਰੱਖਦੇ ਆ। ਤੇ ਦੂਸਰੀ ਅਵਸਥਾ ਕੀ ਹੈ? ਸਾਸ ਸਾਸ ਆਰਾਧਨ ਹੈ। ਸਾਸ ਨਾਮ ਹੈ ਸਾਹ ਦਾ। ਸਾਸ ਸਾਸ, ਹਰ ਸਾਹ ਦੇ ਨਾਲ ਵਾਹਿਗੁਰੂ ਪਰਮਾਤਮਾ ਜੀਆਂ ਦੇ ਨਾਮ ਦੀ ਆਰਾਧਨਾ ਕਰਦੇ। ਇੰਜ ਕਹਿ ਲਓ ਕਿ ਹਰ ਸਾਹ ਦੇ ਨਾਲ ਵਾਹਿਗੁਰੂ ਪਰਮਾਤਮਾ ਜੀ ਨੂੰ ਉਹ ਯਾਦ ਕਰਦੇ ਹਨ।